ਤਰਨਤਾਰਨ ਸ਼ਹਿਰ ਦਾ ਸਭ ਤੋਂ ਵੱਡਾ ਕੁਲਚਾ। ਇਹਦਾ ਅਸੀਂ ਚੈੱਕ ਕਰ ਸਕਦੇ, ਸਾਈਜ਼ ਚੈੱਕ ਕਰੋ, ਸਿਰਫ 30 ਰੁਪਏ ਦੇ ਵਿੱਚ ਬਾਈ ਕੁਲਚਾ ਵੇਚਦਾ ਪਿਆ। ਤੇ ਕੁਲਚੇ ਦੇ ਨਾਲ ਵੇਖ ਲਓ ਚਨੇ, ਪਿਆਜ਼, ਸਭ ਕੁਝ ਹੈਗਾ ਜੀ। ਜੇ ਅਮੂਲ ਬਟਰ ਲੈਣਾ ਤੇ 40 ਰੁਪਏ ਦਾ ਕੁਲਚਾ ਜੀ। ਤੇ ਦਿਲ ਦਾ ਵੀ ਰਾਜਾ ਹੈ ਤੇ ਨਾਮ ਦਾ ਵੀ ਰਾਜਾ ਹੈ, ਕਿਉਂਕਿ ਕੁਲਚਾ ਜਿਹੜਾ ਹੈਗਾ ਨਾ, ਕੁਲਚੇ ਦਾ ਵਜ਼ਨ ਹੀ 250 ਗ੍ਰਾਮ ਹੈਗਾ ਜੀ। ਤੇ ਜਿਹੜਾ ਇੱਕ ਬੰਦਾ ਖਾਏਗਾ, ਉਹਦਾ ਢਿੱਡ ਭਰ ਜਾਏਗਾ।
ਅੱਜ ਅਸੀਂ ਪਹੁੰਚੇ ਹਾਂ ਜੀ ਤਰਨਤਾਰਨ ਸ਼ਹਿਰ ਦੇ ਵਿੱਚ ਤੇ ਰਾਜਾ ਕੁਲਚਾ ਲੈਂਡ ਵਾਲੇ ਦੇ ਕੋਲ, ਤੇ ਤੁਹਾਨੂੰ ਖਵਾਉਂਦੇ ਹਾਂ ਜੀ ਤਰਨਤਾਰਨ ਦਾ ਸਭ ਤੋਂ ਵੱਡਾ ਕੁਲਚਾ। ਤੇ ਆਓ ਚੱਲਦੇ ਹਾਂ, ਵੀਰ ਨਾਲ ਕਰਦੇ ਹਾਂ ਗੱਲਬਾਤ।
ਹਰੀ ਮਿਰਚ ਵਗੈਰਾ।
ਹਰੀ ਮਿਰਚ ਆ ਗਈ।
ਸਵੀਟ ਕੋਰਨ ਹੋ ਗਏ।
ਸਵੀਟ ਕੋਰਨ ਆ ਗਏ।
ਜਵੈਣ ਆ ਗਈ।
ਜਵੈਣ ਆ ਗਈ।
ਜੀਰਾ ਆ ਗਿਆ।
ਜੀਰਾ ਆ ਗਿਆ।
ਨਾਰਦਾਨਾ ਆ ਗਿਆ।
ਨਾਰਦਾਨਾ ਆ ਗਿਆ ਜੀ, ਚੈੱਕ ਕਰੋ।
ਗਰਮ ਮਸਾਲਾ।
ਗਰਮ ਮਸਾਲਾ ਆ ਗਿਆ।
ਕੈਚ ਦਾ ਵਰਤਦੇ ਆ।
ਅੱਛਾ।
ਲਾਲ ਮਿਰਚ ਹੋ ਗਈ।
ਲਾਲ ਮਿਰਚ ਆ ਗਈ।
ਇਹ ਸੁੱਕਾ ਧਨੀਆ ਹੋ ਗਿਆ ਜੀ।
ਸੁੱਕਾ ਧਨੀਆ।
ਆਹ ਮੇਥੀ ਆ ਗਈ ਜੀ।
ਮੇਥੀ ਆ ਗਈ। ਇਹ ਭਾਜੀ 30 ਰੁਪਏ ਦੇ ਕੁਲਚੇ ਸਾਰਾ ਮਟੀਰੀਅਲ ਪੈਂਦਾ?
ਹਾਂਜੀ, 30 ਰੁਪਏ ਦੇ ਵਿੱਚ ਸਾਰਾ।
ਭਾਜੀ, ਗਲਤੀ ਤਾਂ ਨਹੀਂ ਲੱਗਦੀ ਵੀ ਤੁਹਾਨੂੰ?
ਨਹੀਂ ਭਾਜੀ, 30 ਰੁਪਏ ਦੇ ਵਿੱਚ ਸਾਰਾ ਕੁਝ ਪਾ ਕੇ ਦੇਈਦਾ।
ਠੀਕ ਹੈ। ਇਹ ਨਮਕ ਆ ਗਿਆ।
ਨਮਕ ਆ ਗਿਆ।
ਭਾਜੀ, ਇਹ ਬਾਜ਼ਾਰ ਦੇ ਵਿੱਚ ਇੰਨਾ ਮਟੀਰੀਅਲ ਪਾ ਕੇ ਕੋਈ ਲੋਕੀ 50-50 ਰੁਪਏ ਦਾ ਵੇਚ ਰਹੇ ਆ, ਤੁਸੀਂ 30 ਰੁਪਏ 'ਚ?
30 ਰੁਪਏ ਦੇ ਵਿੱਚ ਆਪਾਂ ਤਾਂ ਵੇਚਦੇ ਆ ਜੀ, ਹਰ ਕੋਈ ਇਨਸਾਨ ਖਾ ਸਕੇ, ਗਰੀਬ ਤੋਂ ਗਰੀਬ, ਕਿਉਂਕਿ ਆਪਾਂ ਵੀ ਗਰੀਬੀ ਤੋਂ ਉੱਠੇ ਪਏ ਹਾਂ।
ਅੱਛਾ, ਗਰੀਬੀ ਤੋਂ ਉੱਠੇ ਹੋ ਤਾਂ ਕਿ ਹਰ ਕੋਈ ਇਨਸਾਨ ਬੱਚਾ ਖਾ ਸਕੇ।
ਹਾਂਜੀ ਹਾਂਜੀ, ਤਾਂ ਕਰਕੇ।
ਤਾਂ ਕਰਕੇ ਜੀ। ਤੇ ਕੁਲਚਾ ਭਾਈ ਤਿਆਰ ਹੋਣ ਲੱਗਾ। ਇਹ ਕਿੰਨੀਆਂ ਲਹਿਰਾਂ ਵਾਲਾ ਭਾਈ ਕੁਲਚਾ?
ਵੀਰ ਜੀ, ਕਮ ਸੇ ਕਮ 10 ਲਹਿਰਾਂ ਹੋ ਜਾਂਦੀਆਂ।
10 ਲਹਿਰਾਂ?
ਹਾਂਜੀ, 10 ਲਹਿਰਾਂ ਤੋਂ ਹੋ ਜਾਂਦੀਆਂ। ਇਹਨੂੰ ਦੇਸੀ ਘਿਓ ਲਗਾਇਆ ਹੋਇਆ ਨਾ, ਕਸਟਮਰ ਲਵਾਇਆ ਸਪੈਸ਼ਲ।
ਅੱਛਾ, ਦੇਸੀ ਘਿਓ ਦਾ?
ਇਹਨੇ ਲਵਾਇਆ ਹੋਇਆ।
ਅੱਛਾ, ਦੇਸੀ ਘਿਓ ਜਿਹਨੇ ਲਵਾਣਾ ਆਪਣੇ ਘਰੋਂ ਲੈ ਆਂਦਾ ਭਾਜੀ?
ਹਾਂਜੀ ਹਾਂਜੀ, ਉਹ ਵੀ 30 ਰੁਪਏ 'ਚ ਲੱਗੂਗਾ।
ਉਹ ਵੀ 30 ਰੁਪਏ 'ਚ?
ਹਾਂਜੀ, ਜੇ ਆਪਣੇ ਘਰੋਂ ਲੈ ਕੇ ਆਊਗਾ।
ਅੱਛਾ, ਜਿਹੜਾ ਆਪਣੇ ਘਰੋਂ ਲੈ ਕੇ ਆਊਗਾ।
ਉਹ ਵੀ 30 ਰੁਪਏ ਦਾ ਜੀ।
ਵਾਹ ਬਈ ਵਾਹ। ਪੇੜਾ ਵੇਖ ਸਕਦੇ ਤੁਸੀਂ, ਕਾਫੀ ਵੱਡਾ ਹੈਗਾ। ਆਲੂ ਦੀ ਪੇਠੀ ਵੇਖੋ, ਪੇੜਾ ਵੀ ਬਹੁਤ ਵੱਡਾ ਹੈਗਾ। ਤਾਂ ਹੀ ਕੋਈ ਭਾਜੀ ਤੁਸੀਂ ਇੰਨੇ ਘੱਟ ਰੇਟ ਦੇ ਵਿੱਚ ਰੱਖਿਆ, ਲੋਕਾਂ ਦਾ ਦਿਲ ਜਿੱਤ ਲਿਆ, ਬੱਚਿਆਂ ਦਾ ਦਿਲ ਜਿੱਤ ਲਿਆ, ਬੱਚਿਆਂ ਦਾ ਰਸ਼ ਪਿਆ ਪੂਰਾ ਇੱਥੇ।
ਹਾਂਜੀ ਹਾਂਜੀ।
ਇਹ ਭਾਈ ਪੇੜਾ ਦਿਖਾਇਓ ਨਾ, ਇਹ ਵੇਖੋ, ਵੇਖ ਲਓ, ਕੰਜੂਸੀ ਕੋਈ ਨਹੀਂ ਹੈਗੀ ਇਹ।
30 ਰੁਪਏ ਦੇ ਵਿੱਚ ਸਾਰਾ ਕੁਝ।
ਇਹ ਸਭ 30 ਰੁਪਏ ਦੇ ਵਿੱਚ।
ਹਾਂਜੀ ਵੀਰ ਜੀ।
ਵਾਹ ਜੀ ਵਾਹ। ਇਹ ਪੇੜਾ ਬਣਾ ਕੇ ਦਿਖਾਓਗੇ ਕੁਲਚਾ, ਵੇਖੋ।
ਇਹਦੇ ਵਿੱਚ ਪੂਰਾ ਇੱਕ ਬੰਦੇ ਦਾ ਢਿੱਡ ਭਰ ਜਾਂਦਾ ਹੈ, ਦੁਬਾਰਾ ਖਾਣ ਦੀ ਲੋੜ ਨਹੀਂ ਪਊ।
ਬਾਹਰੋਂ ਖਾਣ ਦੀ ਲੋੜ ਨਹੀਂ ਪਊ।
ਹਾਂਜੀ ਹਾਂਜੀ, 30 ਰੁਪਏ ਦੇ ਵਿੱਚ।
ਭਾਜੀ ਹੁਣ ਵੇਖ ਲਓ, ਭਾਜੀ ਦਵਾ ਦਵ ਆਰਡਰ ਲੱਗਦੇ ਪਏ ਤੇ ਫਟਾਫਟ ਲਾਈ ਜਾ ਰਹੇ ਆ, ਕਿਉਂਕਿ ਜਿਹੜੇ ਲੋਕ, ਠੀਕ, ਵਧੀਆ।
ਆ ਵੀ ਦਿੰਦੇ।
ਇਹ ਫਟਾਫਟ ਭਾਈ ਦਾ ਦਵਾ ਦਵ ਆਰਡਰ ਲੱਗੀ ਜਾ ਰਹੇ ਆ ਤੇ ਇਹ ਉੱਤੇ ਭਾਜੀ ਨੇ ਘਿਓ ਲਗਾਤਾ ਜੀ। ਇਹ ਉੱਤੇ ਆ ਗਈ ਜੀ ਕਸਤੂਰੀ ਮੇਥੀ।
ਇਹ ਲੱਗ ਗਿਆ ਕੁਲਚਾ। ਵਾਹ ਵੀ ਵਾਹ। ਭਾਜੀ, ਕਹਿੰਦੇ ਨੇ ਤਰਨਤਾਰਨ ਸ਼ਹਿਰ ਸਾਹਿਬ ਜੀ ਦਾ ਸਭ ਤੋਂ ਵੱਡਾ ਕੁਲਚਾ ਹੈਗਾ। ਕਰ ਦੋ ਥੋੜਾ, ਕਰ ਦਿਓ ਥੋੜਾ ਵੱਡਾ ਕਰ ਦਿਓ। ਹਾਂ, ਇਹ ਕਿਆ ਹੀ ਬਾਤ ਹੈ। ਫੁੱਲ ਸਾਈਜ਼ ਵੇਖ ਸਕਦੇ ਤੁਸੀਂ।
ਉਧਰ ਹੀ ਆ ਜਾਓ।
ਆ ਭਾਈ, ਇਹ ਤਿਆਰ ਹੋ ਗਏ ਕੁਲਚੇ?
ਲੋ ਜੀ, ਤੰਦੂਰ ਦੇ ਵਿੱਚ ਕੁਲਚੇ ਆਪਣੇ ਆ ਗਏ ਆ ਧੜਾ ਧੜ ਬਾਹਰ। ਤੁਸੀਂ ਕੁਲਚੇ ਦਾ ਸਾਈਜ਼ ਚੈੱਕ ਕਰ ਸਕਦੇ ਹੋ ਜੀ। ਪ੍ਰੋਪਰ ਬਹੁਤ ਤਗੜਾ ਜਿਹੜਾ ਕੁਲਚੇ ਦਾ।
ਭਾਜੀ, ਦਿਲ ਦਾ ਰਾਜਾ ਤੁਹਾਨੂੰ ਤਾਂ ਕਿਹਾ ਜਾਂਦਾ ਕਿ ਕੁਲਚੇ ਦਾ ਸਾਈਜ਼ ਵੱਡਾ ਦਿੰਦੇ ਹੋ।
ਹਾਂਜੀ ਹਾਂਜੀ ਵੀਰ ਜੀ, 30 ਰੁਪਏ ਦੇ ਵਿੱਚ ਵੱਡਾ ਸਾਈਜ਼ ਕੁਲਚਾ।
ਵਾਹ ਜੀ ਵਾਹ।
ਤੁਸੀਂ ਕੁਲਚੇ ਦਾ ਸਾਈਜ਼ ਚੈੱਕ ਕਰੋ ਜੀ, ਦੇਖੋ ਜੀ, ਸਭ ਤੋਂ ਵੱਡਾ ਜਿਹੜਾ ਕੁਲਚਾ ਤਰਨਤਾਰਨ ਸ਼ਹਿਰ ਦੇ ਵਿੱਚ ਆ, ਵੀਰ ਦੇ ਕੋਲ ਹੀ ਮਿਲੂਗਾ। ਤੁਸੀਂ ਕੁਲਚੇ ਦਾ ਸਾਈਜ਼ ਚੈੱਕ ਕਰੋ।
ਕੁਲਚੇ
ਜਿਹੜਾ ਧੜਾ ਧੜ ਜਿਹੜੇ ਕੁਲਚੇ ਆ ਤੰਦੂਰ ਦੇ ਵਿੱਚ ਆਉਂਦੇ ਪਏ ਆ ਬਾਹਰ।
ਲੱਗੀ ਜਾਂਦੇ ਆ ਤੇ ਵਿਕੀ ਜਾਂਦੇ ਆ।
ਭਾਜੀ, ਕੁਲਚੇ ਦਿਖਾਇਓ ਐਂ ਨੂੰ ਕਰਕੇ ਸਿੱਧੇ ਭਲਾ।
ਲਓ ਜੀ।
ਤੁਸੀਂ ਕਰੋ ਜੀ, ਕੁਲਚੇ ਦਾ ਸਾਈਜ਼ ਚੈੱਕ ਕਰੋ, ਇੱਧਰ ਦੇਖੋ।
30 ਰੁਪਏ ਦੇ ਵਿੱਚ ਫੁੱਲ ਸਾਈਜ਼ ਕੁਲਚਾ।
ਭਾਈ, 30 ਰੁਪਏ ਦੇ ਵਿੱਚ।
30 ਰੁਪਏ ਦੇ ਵਿੱਚ।
ਹਾਂਜੀ, ਫੁੱਲ ਸਾਈਜ਼ ਕੁਲਚਾ। ਹੁਣ ਚੱਲੀਏ ਘਰੇ ਹੁਣ।
ਭਾਜੀ, ਕਿਵੇਂ ਦਾ ਕੁਲਚਾ ਲੱਗਾ ਇਹਨਾਂ ਦਾ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਬਹੁਤ।
ਇਹ ਛੋਲੇ ਆ ਗਏ ਭਾਜੀ।
ਆਹ ਵਿੱਚ ਚਟਨੀ ਜੀ ਪੁਦੀਨੇ ਦੀ।
ਪੁਦੀਨੇ ਦੀ ਚਟਨੀ ਆ।
ਹਾਂਜੀ।
ਕਿਆ ਹੀ ਬਾਤ।
ਉਸ ਤੋਂ ਦੀ ਪਿਆਜ਼ ਦੀ।
ਪਿਆਜ਼ ਆ ਗਏ।
ਅਮੂਲ ਮੱਖਣ ਵਾਲਾ। ਆਹ ਲਓ ਜੀ।
ਇਹ ਕੁਲਚਾ ਤਿਆਰ ਹੈ ਭਾਜੀ?
ਹਾਂਜੀ ਹਾਂਜੀ।
ਭਾਜੀ, ਕੁਲਚਾ ਆਪਣਾ ਹੋ ਗਿਆ ਤਿਆਰ?
ਹਾਂਜੀ ਵੀਰ ਜੀ, ਰੈਡੀ ਪੂਰਾ।
ਤੇ ਭਾਜੀ ਦਾ ਪ੍ਰਾਈਸ ਕੀ ਜੇ?
ਅਮੂਲ ਬਟਰ ਵਾਲਾ 40 ਰੁਪਏ ਦਾ ਵਾ, ਜੇ ਸਿੰਪਲ ਮੱਖਣ ਦਾ ਲਓ ਫਿਰ 30 ਰੁਪਏ ਦਾ ਵਾ।
ਹਾਂਜੀ। ਤੇ ਜੇ ਦੇਸੀ ਘਿਓ ਦਾ ਲੈਣਾ ਹੋਵੇ ਕਿਤੇ ਤੇ ਫਿਰ 50 ਰੁਪਏ ਦਾ।
ਫਿਰ 50 ਰੁਪਏ ਦਾ। ਹਾਂਜੀ।
ਤੇ ਭਾਜੀ, ਆਪਣਾ ਲੋਕੇਸ਼ਨ ਕੀ ਪੈਂਦੀ ਜੇ ਕਿਸੇ ਨੇ ਕੁਲਚਾ ਖਾਣਾ ਹੋਵੇ ਤੇ?
ਮੱਛੀ ਵਾਲਾ ਬਾਜ਼ਾਰ ਪੈਂਦਾ ਹੈ, ਬੋਬੀ ਦਹੀਂ ਵਾਲੇ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਹੈਗੀ।
ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ।
6280904720।
ਠੀਕ ਹੈ।
ਭਾਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਕੁਲਚਾ ਵਾ ਉਹ ਹੋ ਗਿਆ ਜੇ ਤਿਆਰ। ਤਰਨਤਾਰਨ ਸ਼ਹਿਰ ਦਾ ਸਭ ਤੋਂ ਮਸ਼ਹੂਰ ਜਿਹੜਾ ਕੁਲਚਾ ਵਾ। ਹੁਣ ਇਹਨੂੰ ਕਰਦੇ ਹਾਂ ਟੇਸਟ ਤੇ ਫਿਰ ਦੱਸਦੇ ਹਾਂ ਤੁਹਾਨੂੰ ਇਹਦਾ ਟੇਸਟ ਕਿਵੇਂ ਦਾ ਵਾ, ਸਵਾਦ ਕਿਵੇਂ ਦਾ ਵਾ। ਆਓ ਹੁਣ ਇਹਨੂੰ ਕਰਦੇ ਹਾਂ ਟੇਸਟ, ਆ ਜਾਓ ਫਿਰ। ਲੋ ਜੀ, ਤੁਸੀਂ ਕਰੋ ਚੈੱਕ, ਜਿਹੜਾ ਤਰਨਤਾਰਨ ਸ਼ਹਿਰ ਦਾ ਸਭ ਤੋਂ ਜਿਹੜਾ ਵੱਡਾ ਕੁਲਚਾ ਉਹ ਹੋ ਗਿਆ ਆਪਣਾ ਤਿਆਰ ਤੇ ਨਾਲ ਆ ਗਿਆ ਅਮੂਲ ਦਾ ਮੱਖਣ, ਕਿਆ ਬਾਤ ਹੈ। ਤੇ ਨਾਲ ਆ ਗਈ ਆਪਣੀ ਛੋਲਿਆਂ ਦੀ ਸਬਜ਼ੀ ਤੇ ਨਾਲ ਆ ਗਈ ਚਟਨੀ ਤੇ ਨਾਲ ਆ ਗਿਆ ਪਿਆਜ਼। ਤੇ ਆਹ ਕੁਲਚੇ ਦਾ ਸਾਈਜ਼ ਚੈੱਕ ਕਰੋ ਤੁਸੀਂ, ਕਿਆ ਬਾਤ ਹੈ ਜੀ। ਭਾਜੀ, ਕੁਲਚਾ ਐਡਾ ਵੱਡਾ ਵੀ ਜਿਹੜਾ ਕੁਲਚਾ ਦਾ ਹੱਥ 'ਚ ਨਹੀਂ ਪਾਉਣ ਭਾਜੀ ਆਉਂਦਾ।
ਅਸੀਂ ਭਰਾ ਹੁਣ ਅੱਜ ਕੱਲ੍ਹ ਚੈੱਕ ਕਰਨ ਬਹਿ ਗਏ ਹਾਂ। ਇਹ ਵੇਖ ਲਓ, ਇੱਕ ਗਿੱਠ ਵਾਲਾ ਕੁਲਚਾ।
ਤੇ ਚੌੜਾਈ 'ਚ ਵੇਖੋ ਕਿੱਡਾ ਤਗੜਾ ਕੁਲਚਾ।
ਚੌੜਾਈ 'ਚ ਵੀ ਪੂਰਾ ਤਗੜਾ ਕੁਲਚਾ। ਇਹ ਤਰਨਤਾਰਨ ਸ਼ਹਿਰ ਦਾ ਸਭ ਤੋਂ ਵੱਡਾ ਕੁਲਚਾ ਇਹਦਾ ਅਸੀਂ ਚੈੱਕ ਕਰ ਸਕਦੇ। ਸਾਈਜ਼ ਚੈੱਕ ਕਰੋ, ਸਿਰਫ 30 ਰੁਪਏ ਦੇ ਵਿੱਚ ਬਾਈ ਕੁਲਚਾ ਵੇਚਦਾ ਪਿਆ। ਤੇ ਕੁਲਚੇ ਦੇ ਨਾਲ ਵੇਖ ਲਓ ਚਨੇ, ਪਿਆਜ਼, ਸਭ ਕੁਝ ਹੈਗਾ ਜੀ। ਜੇ ਅਮੂਲ ਬਟਰ ਲੈਣਾ ਤੇ 40 ਰੁਪਏ ਦਾ ਕੁਲਚਾ ਜੀ। ਤੇ ਦਿਲ ਦਾ ਵੀ ਰਾਜਾ ਹੈ ਤੇ ਨਾਮ ਦਾ ਵੀ ਰਾਜਾ ਹੈ, ਕਿਉਂਕਿ ਕੁਲਚਾ ਜਿਹੜਾ ਹੈਗਾ ਨਾ, ਕੁਲਚੇ ਦਾ ਵਜਨ ਹੀ 250 ਗ੍ਰਾਮ ਹੈਗਾ ਜੀ। ਤੇ ਜਿਹੜਾ ਇੱਕ ਬੰਦਾ ਖਾਏਗਾ ਉਹਦਾ ਢਿੱਡ ਭਰ ਜਾਏਗਾ।